Punjab ਦੇ ਵਿੱਚ ਮੌਸਮ ਬਦਲਿਆ ਤੇ ਕਈ ਇਲਾਕਿਆਂ ਦੇ ਵਿੱਚ ਮੀਂਹ ਪੈ ਰਿਹਾ। ਲਗਾਤਾਰ ਰਾਤ ਤੋਂ ਹੀ ਕਈ ਪੰਜਾਬ ਦੇ ਇਲਾਕਿਆਂ ਦੇ ਵਿੱਚ ਮੀਂਹ ਪੈ ਰਿਹਾ, ਜਿਸ ਤੋਂ ਬਾਅਦ ਠੰਡ ਜਿਹੜੀ ਹੈ ਉਹ ਵੱਧ ਗਈ ਹੈ। ਤਾਂ ਮੌਸਮ ਵਿਭਾਗ ਦੇ ਵੱਲੋਂ ਵੀ ਕਈ ਇਲਾਕਿਆਂ ਦੇ ਵਿੱਚ ਹੁਣ ਜੋ ਹੈ ਭਵਿੱਖਬਾਣੀ ਕੀਤੀ ਹੈ। ਮੌਸਮ ਵਿਭਾਗ ਨੇ ਦੱਸਿਆ ਕਿ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ ਅਤੇ ਨਵਾਂ ਸ਼ਹਿਰ ਦੇ ਵਿੱਚ ਕੁਝ ਥਾਵਾਂ ਤੇ ਮੀਂਹ ਹੋਰ ਪੈਣ ਦੀ ਭਵਿੱਖਬਾਣੀ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਤਾਂ ਲਗਾਤਾਰ ਪੰਜਾਬ ਦੀਆਂ ਕਈ ਥਾਵਾਂ ਦੇ ਉੱਪਰ ਮੀਂਹ ਪੈ ਰਹੀ ਹੈ, ਤਸਵੀਰਾਂ ਤੋਂ ਦਿਖਾ ਰਹੇ ਹਾਂ। ਤਾਂ ਰਾਤ ਤੋਂ ਹੀ ਕਈ ਥਾਵਾਂ ਦੇ ਉੱਪਰ ਲਗਾਤਾਰ ਜਿਹੜੀ ਹੈ ਬਾਰਿਸ਼ ਹੋ ਰਹੀ ਹੈ। ਕਈ ਥਾਵਾਂ ਤੇ ਰੁਕ ਰੁਕ ਕੇ ਮੀਂਹ ਪੈ ਰਿਹਾ ਤੇ ਕਈ ਥਾਵਾਂ ਤੇ ਲਗਾਤਾਰ ਜਿਹੜੀ ਹੈ ਬਾਰਿਸ਼ ਹੋਈ ਹੈ, ਜਿਸ ਦੇ ਨਾਲ ਠੰਡ ਦੇ ਵਿੱਚ ਹੋਰ ਵਾਧਾ ਹੋਇਆ ਹੈ, ਤਾਪਮਾਨ ਜਿਹੜਾ ਗਾ ਹੋਰ ਘਟਿਆ। ਤਾਂ ਤਸਵੀਰਾਂ ਤੋਂ ਦਿਖਾ ਰਿਹਾ ਹੈ ਪੰਜਾਬ ਦੇ ਵੱਖ-ਵੱਖ ਇਲਾਕੇ ਦੀਆਂ ਇਹ ਤਸਵੀਰਾਂ ਹੈਗੀਆਂ ਨੇ, ਜਿੱਥੇ ਲਗਾਤਾਰ ਮੀਂਹ ਜਿਹੜਾ ਗਾ ਉਹ ਪੈ ਰਿਹਾ। ਤਾਂ ਮੌਸਮ ਵਿਭਾਗ ਦੇ ਵੱਲੋਂ ਤੇਈ ਜ਼ਿਲ੍ਹਿਆਂ ਦੇ ਵਿੱਚ ਕੁਝ ਥਾਵਾਂ ਤੇ ਸੰਘਣੀ ਧੁੰਦ ਦੇ ਲਈ ਔਰੰਜ ਅਲਰਟ ਵੀ ਜਿਹੜਾ ਗਾ ਉਹ ਜਾਰੀ ਕੀਤਾ ਗਿਆ। ਤਾਂ ਚੌਵੀ ਘੰਟਿਆਂ ਦੇ ਵਿੱਚ ਸੂਬੇ ਦੇ ਵੱਧ ਤੋਂ ਵੱਧ ਤਾਪਮਾਨ ਵਿੱਚ ਇੱਕ ਦਸ਼ਮਲਵ ਪੰਜ ਡਿਗਰੀ ਦਾ ਵਾਧਾ ਹੋਇਆ, ਹਾਲਾਂਕਿ ਆਮ ਤਾਪਮਾਨ ਨਾਲੋਂ ਦੋ ਦਸ਼ਮਲਵ ਛੇ ਡਿਗਰੀ ਘੱਟ ਦਰਜ ਕੀਤਾ ਗਿਆ। ਜ਼ਿਆਦਾਤਰ ਥਾਵਾਂ ਤੇ ਵੱਧ ਤੋਂ ਵੱਧ ਤਾਪਮਾਨ ਗਿਆਰਾਂ ਦਸ਼ਮਲਵ ਸੱਤ ਡਿਗਰੀ ਤੋਂ ਉੱਨੀ ਦਸ਼ਮਲਵ ਚਾਰ ਡਿਗਰੀ ਤੱਕ ਰਿਹਾ। ਮੋਹਾਲੀ ਦੇ ਵਿੱਚ ਸਭ ਤੋਂ ਵੱਧ ਤਾਪਮਾਨ ਉੱਨੀ ਦਸ਼ਮਲਵ ਚਾਰ ਡਿਗਰੀ ਦਰਜ ਕੀਤਾ ਗਿਆ, ਜਦਕਿ ਚੰਡੀਗੜ੍ਹ ਦੇ ਵਿੱਚ ਤਾਪਮਾਨ ਅਠਾਰਾਂ ਦਸ਼ਮਲਵ ਨੌਂ ਡਿਗਰੀ ਹੈ। ਹਾਲਾਂਕਿ ਸ਼ਨੀਵਾਰ ਨੂੰ ਗੁਰਦਾਸਪੁਰ ਦੇ ਵਿੱਚ ਘੱਟੋ ਘੱਟ ਤਾਪਮਾਨ ਤਿੰਨ ਦਸ਼ਮਲਵ ਅੱਠ ਡਿਗਰੀ ਦਰਜ ਕੀਤਾ ਗਿਆ। ਤਾਂ ਲਗਾਤਾਰ ਤਾਪਮਾਨ ਦੇ ਵਿੱਚ ਗਿਰਾਵਟ ਆ ਰਹੀ ਹੈ। ਤਾਂ ਹੁਣ ਲਗਾਤਾਰ ਜੋ ਮੀਂਹ ਪੈ ਰਿਹਾ, ਇਸ ਦੇ ਨਾਲ ਜ਼ਰੂਰ ਤਾਪਮਾਨ 'ਚ ਗਿਰਾਵਟ ਆਈ ਹੈ, ਠੰਡ ਦੇ ਵਿੱਚ ਵਾਧਾ ਹੋਇਆ। ਤਾਂ ਲੋਕ ਜਿਹੜੇ ਨੇ ਹੁਣ ਬਸ ਜਦੋਂ ਜ਼ਿਆਦਾ ਲੋੜ ਹੋਵੇ, ਲੋੜ ਪੈਣ ਤੇ ਹੀ ਜਿਹੜਾ ਲੋਕ ਬਾਹਰ ਨਿਕਲ ਰਹੇ ਨੇ ਘਰਾਂ ਤੋਂ। ਤਾਂ ਲਗਾਤਾਰ ਝੜੀ ਲੱਗੀ ਹੋਈ ਹੈ, ਰਾਤ ਤੋਂ ਹੀ ਕਈ ਥਾਵਾਂ ਦੇ ਉੱਪਰ ਜੋ ਹੈ ਉਹ ਮੀਂਹ ਪੈ ਰਿਹਾ। ਤਾਂ ਉਧਰ ਖੇਤੀਬਾੜੀ ਵਿਭਾ ਖੇਤੀਬਾੜੀ ਵਿਗਿਆਨੀਆਂ ਦਾ ਕਹਿਣਾ ਕਿ ਮੀਂਹ ਤੇ ਠੰਡ ਨਾਲ ਫਸਲਾਂ ਦੇ ਲਈ ਬਹੁਤ ਚੰਗੀ ਹੈ। ਮੀਂਹ ਅਤੇ ਠੰਡ ਖਾਸ ਕਰਕੇ ਕਣਕ ਦੀ ਫਸਲ ਦੇ ਲਈ ਜਿਹੜਾ ਇਹ ਸਭ ਤੋਂ ਵਧੀਆ ਹੈ ਮੀਂਹ, ਇਸ ਲਈ ਅਜਿਹੀ ਸਥਿਤੀ ਦੇ ਵਿੱਚ ਉਤਪਾਦਨ ਵੀ ਚੰਗਾ ਹੋਣ ਦੀ ਸੰਭਾਵਨਾ ਹੈ। ਉਧਰ ਸੀਮਤ ਮੀਂਹ ਸਰੋਂ, ਗਾਜਰ, ਪਾਲਕ ਅਤੇ ਮਟਰ ਦੀਆਂ ਸਬਜ਼ੀਆਂ ਲਈ ਵੀ ਚੰਗਾ। ਤਾਂ ਖੇਤੀਬਾੜੀ ਵਿਭਾਗ ਦਾ ਕਹਿਣਾ ਹੈ, ਖੇਤੀਬਾੜੀ ਵਿਗਿਆਨੀਆਂ ਦਾ ਕਹਿਣਾ ਹੈ ਕਿ ਮੀਂਹ ਤੇ ਠੰਡ ਫਸਲਾਂ ਦੇ ਲਈ ਚੰਗੀ ਹੈ, ਪਰ ਜੇਕਰ ਧੁੰਦ ਜਮ੍ਹਾਂ ਹੋ ਜਾਂਦੀ ਹੈ ਤਾਂ ਇਹ ਫਸਲਾਂ ਦੇ ਨੁਕਸਾਨਦੇਹ ਆ। ਤਾਂ ਲਗਾਤਾਰ ਜੋ ਹੈ ਪੰਜਾਬ ਦੇ ਵਿੱਚ ਮੀਂਹ ਪੈ ਰਿਹਾ, ਤਾਂ ਪੰਜਾਬ ਚੰਡੀਗੜ੍ਹ ਦੇ ਵਿੱਚ ਮੌਸਮ ਲਗਾਤਾਰ ਜਿਹੜਾ ਗਾ ਉਹ ਬਦਲ ਰਿਹਾ। ਤਾਂ ਹੁਣ ਲਗਾਤਾਰ ਕਈ ਇਲਾਕਿਆਂ ਦੇ ਵਿੱਚ ਰੁਕ ਰੁਕ ਕੇ ਜਿਹੜਾ ਮੀਂਹ ਪੈ ਰਿਹਾ। ਪੂਰੇ ਪੰਜਾਬ ਦੇ ਵਿੱਚ ਲਗਾਤਾਰ ਰਾਤ ਤੋਂ ਹੀ ਜਿਹੜੀ ਆ ਉਹ ਬਾਰਿਸ਼ ਹੋ ਰਹੀ ਹੈ। ਤਾਂ ਪੰਜਾਬ ਦੇ ਵਿੱਚ ਮੌਸਮ ਬਦਲਿਆ ਤੇ ਕਈ ਇਲਾਕਿਆਂ ਦੇ ਵਿੱਚ ਮੀਂਹ ਪੈ ਰਿਹਾ। ਲਗਾਤਾਰ ਰਾਤ ਤੋਂ ਹੀ ਕਈ ਪੰਜਾਬ ਦੇ ਇਲਾਕਿਆਂ ਦੇ ਵਿੱਚ ਮੀਂਹ ਪੈ ਰਿਹਾ, ਜਿਸ ਤੋਂ ਬਾਅਦ ਠੰਡ ਜਿਹੜੀ ਹੈ ਉਹ ਵੱਧ ਗਈ ਹੈ। ਤਾਂ ਮੌਸਮ ਵਿਭਾਗ ਦੇ ਵੱਲੋਂ ਵੀ ਕਈ ਇਲਾਕਿਆਂ ਦੇ ਵਿੱਚ ਹੁਣ ਜੋ ਹੈ ਭਵਿੱਖਬਾਣੀ ਕੀਤੀ ਹੈ। ਮੌਸਮ ਵਿਭਾਗ ਨੇ ਦੱਸਿਆ ਕਿ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ ਅਤੇ ਨਵਾਂ ਸ਼ਹਿਰ ਦੇ ਵਿੱਚ ਕੁਝ ਥਾਵਾਂ ਤੇ ਮੀਂਹ ਹੋਰ ਪੈਣ ਦੀ ਭਵਿੱਖਬਾਣੀ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਤਾਂ ਲਗਾਤਾਰ ਪੰਜਾਬ ਦੀਆਂ ਕਈ ਥਾਵਾਂ ਦੇ ਉੱਪਰ ਮੀਂਹ ਪੈ ਰਹੀ ਹੈ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਰਾਤ ਤੋਂ ਹੀ ਕਈ ਥਾਵਾਂ ਦੇ ਉੱਪਰ ਲਗਾਤਾਰ ਜਿਹੜੀ ਹੈ ਬਾਰਿਸ਼ ਹੋ ਰਹੀ ਹੈ। ਕਈ ਥਾਵਾਂ ਤੇ ਰੁਕ ਰੁਕ ਕੇ ਮੀਂਹ ਪੈ ਰਿਹਾ ਤੇ ਕਈ ਥਾਵਾਂ ਤੇ ਲਗਾਤਾਰ ਜਿਹੜੀ ਹੈ ਬਾਰਿਸ਼ ਹੋਈ ਹੈ, ਜਿਸ ਦੇ ਨਾਲ ਠੰਡ ਦੇ ਵਿੱਚ ਹੋਰ ਵਾਧਾ ਹੋਇਆ, ਤਾਪਮਾਨ ਜਿਹੜਾ ਗਾ ਹੋਰ ਘਟਿਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪੰਜਾਬ ਦੇ ਵੱਖ-ਵੱਖ ਇਲਾਕੇ ਦੀਆਂ ਇਹ ਤਸਵੀਰਾਂ ਹੈਗੀਆਂ ਨੇ, ਜਿੱਥੇ ਲਗਾਤਾਰ ਮੀਂਹ ਜਿਹੜਾ ਗਾ ਉਹ ਪੈ ਰਿਹਾ। ਤਾਂ ਮੌਸਮ ਵਿਭਾਗ ਦੇ ਵੱਲੋਂ ਤੇਈ ਜ਼ਿਲ੍ਹਿਆਂ ਦੇ ਵਿੱਚ ਕੁਝ ਥਾਵਾਂ ਤੇ ਸੰਘਣੀ ਧੁੰਦ ਦੇ ਲਈ ਔਰੰਜ ਅਲਰਟ ਵੀ ਜਿਹੜਾ ਗਾ ਉਹ ਜਾਰੀ ਕੀਤਾ ਗਿਆ। ਤਾਂ ਚੌਵੀ ਘੰਟਿਆਂ ਦੇ ਵਿੱਚ ਸੂਬੇ ਦੇ ਵੱਧ ਤੋਂ ਵੱਧ ਤਾਪਮਾਨ ਵਿੱਚ ਇੱਕ ਦਸ਼ਮਲਵ ਪੰਜ ਡਿਗਰੀ ਦਾ ਵਾਧਾ ਹੋਇਆ, ਹਾਲਾਂਕਿ ਆਮ ਤਾਪਮਾਨ ਨਾਲੋਂ ਦੋ ਦਸ਼ਮਲਵ ਛੇ ਡਿਗਰੀ ਘੱਟ ਦਰਜ ਕੀਤਾ ਗਿਆ। ਜ਼ਿਆਦਾਤਰ ਥਾਵਾਂ ਤੇ ਵੱਧ ਤੋਂ ਵੱਧ ਤਾਪਮਾਨ ਗਿਆਰਾਂ ਦਸ਼ਮਲਵ ਸੱਤ ਡਿਗਰੀ ਤੋਂ ਉੱਨੀ ਦਸ਼ਮਲਵ ਚਾਰ ਡਿਗਰੀ ਤੱਕ ਰਿਹਾ। ਮੋਹਾਲੀ ਦੇ ਵਿੱਚ ਸਭ ਤੋਂ ਵੱਧ ਤਾਪਮਾਨ ਉੱਨੀ ਦਸ਼ਮਲਵ ਚਾਰ ਡਿਗਰੀ ਦਰਜ ਕੀਤਾ ਗਿਆ, ਜਦਕਿ ਚੰਡੀਗੜ੍ਹ ਦੇ ਵਿੱਚ ਤਾਪਮਾਨ ਅਠਾਰਾਂ ਦਸ਼ਮਲਵ ਨੌਂ ਡਿਗਰੀ ਹੈ। ਹਾਲਾਂਕਿ ਸ਼ਨੀਵਾਰ ਨੂੰ ਗੁਰਦਾਸਪੁਰ ਦੇ ਵਿੱਚ ਘੱਟੋ ਘੱਟ ਤਾਪਮਾਨ ਤਿੰਨ ਦਸ਼ਮਲਵ ਅੱਠ ਡਿਗਰੀ ਦਰਜ ਕੀਤਾ ਗਿਆ। ਤਾਂ ਲਗਾਤਾਰ ਤਾਪਮਾਨ ਦੇ ਵਿੱਚ ਗਿਰਾਵਟ ਆ ਰਹੀ ਹੈ। ਤਾਂ ਹੁਣ ਲਗਾਤਾਰ ਜੋ ਮੀਂਹ ਪੈ ਰਿਹਾ, ਇਸ ਦੇ ਨਾਲ ਜ਼ਰੂਰ ਤਾਪਮਾਨ 'ਚ ਗਿਰਾਵਟ ਆਈ ਹੈ, ਠੰਡ ਦੇ ਵਿੱਚ ਵਾਧਾ ਹੋਇਆ। ਤਾਂ ਲੋਕ ਜਿਹੜੇ ਨੇ ਹੁਣ ਬਸ ਜਦੋਂ ਜ਼ਿਆਦਾ ਲੋੜ ਹੋਵੇ, ਲੋੜ ਪੈਣ ਤੇ ਹੀ ਜਿਹੜਾ ਲੋਕ ਬਾਹਰ ਨਿਕਲ ਰਹੇ ਨੇ ਘਰਾਂ ਤੋਂ। ਤਾਂ ਲਗਾਤਾਰ ਝੜੀ ਲੱਗੀ ਹੋਈ ਹੈ, ਰਾਤ ਤੋਂ ਹੀ ਕਈ ਥਾਵਾਂ ਦੇ ਉੱਪਰ ਜੋ ਹੈ ਉਹ ਮੀਂਹ ਪੈ ਰਿਹਾ। ਤਾਂ ਉਧਰ ਖੇਤੀਬਾੜੀ ਵਿਭਾ ਖੇਤੀਬਾੜੀ ਵਿਗਿਆਨੀਆਂ ਦਾ ਕਹਿਣਾ ਕਿ ਮੀਂਹ ਤੇ ਠੰਡ ਨਾਲ ਫਸਲਾਂ ਦੇ ਲਈ ਬਹੁਤ ਚੰਗੀ ਹੈ। ਮੀਂਹ ਅਤੇ ਠੰਡ ਖਾਸ ਕਰਕੇ ਕਣਕ ਦੀ ਫਸਲ ਦੇ ਲਈ ਜਿਹੜਾ ਇਹ ਸਭ ਤੋਂ ਵਧੀਆ ਹੈ ਮੀਂਹ, ਇਸ ਲਈ ਅਜਿਹੀ ਸਥਿਤੀ ਦੇ ਵਿੱਚ ਉਤਪਾਦਨ ਵੀ ਚੰਗਾ ਹੋਣ ਦੀ ਸੰਭਾਵਨਾ ਹੈ। ਉਧਰ ਸੀਮਤ ਮੀਂਹ ਸਰੋਂ, ਗਾਜਰ, ਪਾਲਕ ਅਤੇ ਮਟਰ ਦੀਆਂ ਸਬਜ਼ੀਆਂ ਲਈ ਵੀ ਚੰਗਾ। ਤਾਂ ਖੇਤੀਬਾੜੀ ਵਿਭਾਗ ਦਾ ਕਹਿਣਾ ਹੈ, ਖੇਤੀਬਾੜੀ ਵਿਗਿਆਨੀਆਂ ਦਾ ਕਹਿਣਾ ਹੈ ਕਿ ਮੀਂਹ ਤੇ ਠੰਡ ਫਸਲਾਂ ਦੇ ਲਈ ਚੰਗੀ ਹੈ, ਪਰ ਜੇਕਰ ਧੁੰਦ ਜਮ੍ਹਾਂ ਹੋ ਜਾਂਦੀ ਹੈ ਤਾਂ ਇਹ ਫਸਲਾਂ ਦੇ ਨੁਕਸਾਨਦੇਹ ਆ। ਤਾਂ ਲਗਾਤਾਰ ਜੋ ਹੈ ਪੰਜਾਬ ਦੇ ਵਿੱਚ ਮੀਂਹ ਪੈ ਰਿਹਾ, ਤਾਂ ਪੰਜਾਬ ਚੰਡੀਗੜ੍ਹ ਦੇ ਵਿੱਚ ਮੌਸਮ ਲਗਾਤਾਰ ਜਿਹੜਾ ਗਾ ਉਹ ਬਦਲ ਰਿਹਾ। ਤਾਂ ਹੁਣ ਲਗਾਤਾਰ ਕਈ ਇਲਾਕਿਆਂ ਦੇ ਵਿੱਚ ਰੁਕ ਰੁਕ ਕੇ ਜਿਹੜਾ ਮੀਂਹ ਪੈ ਰਿਹਾ। ਪੂਰੇ ਪੰਜਾਬ ਦੇ ਵਿੱਚ ਲਗਾਤਾਰ ਰਾਤ ਤੋਂ ਹੀ ਜਿਹੜੀ ਆ ਉਹ ਬਾਰਿਸ਼ ਹੋ ਰਹੀ ਹੈ। ਤਾਂ ਪੰਜਾਬ ਦੇ ਵਿੱਚ ਮੌਸਮ ਬਦਲਿਆ ਤੇ ਕਈ ਇਲਾਕਿਆਂ ਦੇ ਵਿੱਚ ਮੀਂਹ ਪੈ ਰਿਹਾ। ਲਗਾਤਾਰ ਰਾਤ ਤੋਂ ਹੀ ਕਈ ਪੰਜਾਬ ਦੇ ਇਲਾਕਿਆਂ ਦੇ ਵਿੱਚ ਮੀਂਹ ਪੈ ਰਿਹਾ, ਜਿਸ ਤੋਂ ਬਾਅਦ ਠੰਡ ਜਿਹੜੀ ਹੈ ਉਹ ਵੱਧ ਗਈ ਹੈ। ਤਾਂ ਮੌਸਮ ਵਿਭਾਗ ਦੇ ਵੱਲੋਂ ਵੀ ਕਈ ਇਲਾਕਿਆਂ ਦੇ ਵਿੱਚ ਹੁਣ ਜੋ ਹੈ ਭਵਿੱਖਬਾਣੀ ਕੀਤੀ ਹੈ। ਮੌਸਮ ਵਿਭਾਗ ਨੇ ਦੱਸਿਆ ਕਿ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ ਅਤੇ ਨਵਾਂ ਸ਼ਹਿਰ ਦੇ ਵਿੱਚ ਕੁਝ ਥਾਵਾਂ ਤੇ ਮੀਂਹ ਹੋਰ ਪੈਣ ਦੀ ਭਵਿੱਖਬਾਣੀ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਤਾਂ ਲਗਾਤਾਰ ਪੰਜਾਬ ਦੀਆਂ ਕਈ ਥਾਵਾਂ ਦੇ ਉੱਪਰ ਮੀਂਹ ਪੈ ਰਹੀ ਹੈ। ਤਸਵੀਰਾਂ ਤੋਂ ਦਿਖਾ ਰਹੇ ਹਾਂ ਤਾਂ ਰਾਤ ਤੋਂ ਹੀ ਕਈ ਥਾਵਾਂ ਦੇ ਉੱਪਰ ਲਗਾਤਾਰ ਜਿਹੜੀ ਹੈ ਬਾਰਿਸ਼ ਹੋ ਰਹੀ ਹੈ। ਕਈ ਥਾਵਾਂ ਤੇ ਰੁਕ ਰੁਕ ਕੇ ਮੀਂਹ ਪੈ ਰਿਹਾ ਤੇ ਕਈ ਥਾਵਾਂ ਤੇ ਲਗਾਤਾਰ ਜਿਹੜੀ ਹੈ ਬਾਰਿਸ਼ ਹੋਈ ਹੈ, ਜਿਸ ਦੇ ਨਾਲ ਠੰਡ ਦੇ ਵਿੱਚ ਹੋਰ ਵਾਧਾ ਹੋਇਆ ਹੈ, ਤਾਪਮਾਨ ਜਿਹੜਾ ਗਾ ਹੋਰ ਘਟਿਆ। ਤਾਂ ਤਸਵੀਰਾਂ ਤੋਂ ਦਿਖਾ ਰਿਹਾ ਹੈ ਪੰਜਾਬ ਦੇ ਵੱਖ-ਵੱਖ ਇਲਾਕੇ ਦੀਆਂ ਇਹ ਤਸਵੀਰਾਂ ਹੈਗੀਆਂ ਨੇ, ਜਿੱਥੇ ਲਗਾਤਾਰ ਮੀਂਹ ਜਿਹੜਾ ਗਾ ਉਹ ਪੈ ਰਿਹਾ। ਤਾਂ ਮੌਸਮ ਵਿਭਾਗ ਦੇ ਵੱਲੋਂ ਤੇਈ ਜ਼ਿਲ੍ਹਿਆਂ ਦੇ ਵਿੱਚ ਕੁਝ ਥਾਵਾਂ ਤੇ ਸੰਘਣੀ ਧੁੰਦ ਦੇ ਲਈ ਔਰੰਜ ਅਲਰਟ ਵੀ ਜਿਹੜਾ ਗਾ ਉਹ ਜਾਰੀ ਕੀਤਾ ਗਿਆ। ਤਾਂ ਚੌਵੀ ਘੰਟਿਆਂ ਦੇ ਵਿੱਚ ਸੂਬੇ ਦੇ ਵੱਧ ਤੋਂ ਵੱਧ ਤਾਪਮਾਨ ਵਿੱਚ ਇੱਕ ਦਸ਼ਮਲਵ ਪੰਜ ਡਿਗਰੀ ਦਾ ਵਾਧਾ ਹੋਇਆ, ਹਾਲਾਂਕਿ ਆਮ ਤਾਪਮਾਨ ਨਾਲੋਂ ਦੋ ਦਸ਼ਮਲਵ ਛੇ ਡਿਗਰੀ ਘੱਟ ਦਰਜ ਕੀਤਾ ਗਿਆ। ਜ਼ਿਆਦਾਤਰ ਥਾਵਾਂ ਤੇ ਵੱਧ ਤੋਂ ਵੱਧ ਤਾਪਮਾਨ ਗਿਆਰਾਂ ਦਸ਼ਮਲਵ ਸੱਤ ਡਿਗਰੀ ਤੋਂ ਉੱਨੀ ਦਸ਼ਮਲਵ ਚਾਰ ਡਿਗਰੀ ਤੱਕ ਰਿਹਾ। ਮੋਹਾਲੀ ਦੇ ਵਿੱਚ ਸਭ ਤੋਂ ਵੱਧ ਤਾਪਮਾਨ ਉੱਨੀ ਦਸ਼ਮਲਵ ਚਾਰ ਡਿਗਰੀ ਦਰਜ ਕੀਤਾ ਗਿਆ, ਜਦਕਿ ਚੰਡੀਗੜ੍ਹ ਦੇ ਵਿੱਚ ਤਾਪਮਾਨ ਅਠਾਰਾਂ ਦਸ਼ਮਲਵ ਨੌਂ ਡਿਗਰੀ ਹੈ। ਹਾਲਾਂਕਿ ਸ਼ਨੀਵਾਰ ਨੂੰ ਗੁਰਦਾਸਪੁਰ ਦੇ ਵਿੱਚ ਘੱਟੋ ਘੱਟ ਤਾਪਮਾਨ ਤਿੰਨ ਦਸ਼ਮਲਵ ਅੱਠ ਡਿਗਰੀ ਦਰਜ ਕੀਤਾ ਗਿਆ। ਤਾਂ ਲਗਾਤਾਰ ਤਾਪਮਾਨ ਦੇ ਵਿੱਚ ਗਿਰਾਵਟ ਆ ਰਹੀ ਹੈ। ਤਾਂ ਹੁਣ ਲਗਾਤਾਰ ਜੋ ਮੀਂਹ ਪੈ ਰਿਹਾ, ਇਸ ਦੇ ਨਾਲ ਜ਼ਰੂਰ ਤਾਪਮਾਨ 'ਚ ਗਿਰਾਵਟ ਆਈ ਹੈ, ਠੰਡ ਦੇ ਵਿੱਚ ਵਾਧਾ ਹੋਇਆ। ਤਾਂ ਲੋਕ ਜਿਹੜੇ ਨੇ ਹੁਣ ਬਸ ਜਦੋਂ ਜ਼ਿਆਦਾ ਲੋੜ ਹੋਵੇ, ਲੋੜ ਪੈਣ ਤੇ ਹੀ ਜਿਹੜਾ ਲੋਕ ਬਾਹਰ ਨਿਕਲ ਰਹੇ ਨੇ ਘਰਾਂ ਤੋਂ। ਤਾਂ ਲਗਾਤਾਰ ਝੜੀ ਲੱਗੀ ਹੋਈ ਹੈ, ਰਾਤ ਤੋਂ ਹੀ ਕਈ ਥਾਵਾਂ ਦੇ ਉੱਪਰ ਜੋ ਹੈ ਉਹ ਮੀਂਹ ਪੈ ਰਿਹਾ। ਤਾਂ ਉਧਰ ਖੇਤੀਬਾੜੀ ਵਿਭਾਗ ਖੇਤੀਬਾੜੀ ਵਿਗਿਆਨੀਆਂ ਦਾ ਕਹਿਣਾ ਕਿ ਮੀਂਹ ਤੇ ਠੰਡ ਨਾਲ ਫਸਲਾਂ ਦੇ ਲਈ ਬਹੁਤ ਚੰਗੀ ਹੈ। ਮੀਂਹ ਅਤੇ ਠੰਡ ਖਾਸ ਕਰਕੇ ਕਣਕ ਦੀ ਫਸਲ ਦੇ ਲਈ ਜਿਹੜਾ ਇਹ ਸਭ ਤੋਂ ਵਧੀਆ ਹੈ ਮੀਂਹ, ਇਸ ਲਈ ਅਜਿਹੀ ਸਥਿਤੀ ਦੇ ਵਿੱਚ ਉਤਪਾਦਨ ਵੀ ਚੰਗਾ ਹੋਣ ਦੀ ਸੰਭਾਵਨਾ ਹੈ। ਉਧਰ ਸੀਮਤ ਮੀਂਹ ਸਰੋਂ, ਗਾਜਰ, ਪਾਲਕ ਅਤੇ ਮਟਰ ਦੀਆਂ ਸਬਜ਼ੀਆਂ ਲਈ ਵੀ ਚੰਗਾ। ਤਾਂ ਖੇਤੀਬਾੜੀ ਵਿਭਾਗ ਦਾ ਕਹਿਣਾ ਹੈ, ਖੇਤੀਬਾੜੀ ਵਿਗਿਆਨੀਆਂ ਦਾ ਕਹਿਣਾ ਹੈ ਕਿ ਮੀਂਹ ਤੇ ਠੰਡ ਫਸਲਾਂ ਦੇ ਲਈ ਚੰਗੀ ਹੈ, ਪਰ ਜੇਕਰ ਧੁੰਦ ਜਮ੍ਹਾਂ ਹੋ ਜਾਂਦੀ ਹੈ ਤਾਂ ਇਹ ਫਸਲਾਂ ਦੇ ਨੁਕਸਾਨਦੇਹ ਹੈ। ਤਾਂ ਲਗਾਤਾਰ ਜੋ ਹੈ ਪੰਜਾਬ ਦੇ ਵਿੱਚ ਮੀਂਹ ਪੈ ਰਿਹਾ, ਤਾਂ ਪੰਜਾਬ ਚੰਡੀਗੜ੍ਹ ਦੇ ਵਿੱਚ ਮੌਸਮ ਲਗਾਤਾਰ ਜਿਹੜਾ ਗਾ ਉਹ ਬਦਲ ਰਿਹਾ। ਤਾਂ ਹੁਣ ਲਗਾਤਾਰ ਕਈ ਇਲਾਕਿਆਂ ਦੇ ਵਿੱਚ ਰੁਕ ਰੁਕ ਕੇ ਜਿਹੜਾ ਮੀਂਹ ਪੈ ਰਿਹਾ। ਪੂਰੇ ਪੰਜਾਬ ਦੇ ਵਿੱਚ ਲਗਾਤਾਰ ਰਾਤ ਤੋਂ ਹੀ ਜਿਹੜੀ ਹੈ ਉਹ ਬਾਰਿਸ਼ ਹੋ ਰਹੀ ਹੈ। ਤਾਂ ਪੰਜਾਬ ਦੇ ਵਿੱਚ ਮੌਸਮ ਬਦਲਿਆ ਤੇ ਕਈ ਇਲਾਕਿਆਂ ਦੇ ਵਿੱਚ ਮੀਂਹ ਪੈ ਰਿਹਾ। ਲਗਾਤਾਰ ਰਾਤ ਤੋਂ ਹੀ ਕਈ ਪੰਜਾਬ ਦੇ ਇਲਾਕਿਆਂ ਦੇ ਵਿੱਚ ਮੀਂਹ ਪੈ ਰਿਹਾ, ਜਿਸ ਤੋਂ ਬਾਅਦ ਠੰਡ ਜਿਹੜੀ ਹੈ ਉਹ ਵੱਧ ਗਈ ਹੈ। ਤਾਂ ਮੌਸਮ ਵਿਭਾਗ ਦੇ ਵੱਲੋਂ ਵੀ ਕਈ ਇਲਾਕਿਆਂ ਦੇ ਵਿੱਚ ਹੁਣ ਜੋ ਹੈ ਭਵਿੱਖਬਾਣੀ ਕੀਤੀ ਹੈ। ਮੌਸਮ ਵਿਭਾਗ ਨੇ ਦੱਸਿਆ ਕਿ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ ਅਤੇ ਨਵਾਂ ਸ਼ਹਿਰ ਦੇ ਵਿੱਚ ਕੁਝ ਥਾਵਾਂ ਤੇ ਮੀਂਹ ਹੋਰ ਪੈਣ ਦੀ ਭਵਿੱਖਬਾਣੀ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਤਾਂ ਲਗਾਤਾਰ ਪੰਜਾਬ ਦੀਆਂ ਕਈ ਥਾਵਾਂ ਦੇ ਉੱਪਰ ਮੀਂਹ ਪੈ ਰਹੀ ਹੈ। ਤਸਵੀਰਾਂ ਤੋਂ ਦਿਖਾ ਰਹੇ ਹਾਂ ਤਾਂ ਰਾਤ ਤੋਂ ਹੀ ਕਈ ਥਾਵਾਂ ਦੇ ਉੱਪਰ ਲਗਾਤਾਰ ਜਿਹੜੀ ਹੈ ਬਾਰਿਸ਼ ਹੋ ਰਹੀ ਹੈ। ਕਈ ਥਾਵਾਂ ਤੇ ਰੁਕ ਰੁਕ ਕੇ ਮੀਂਹ ਪੈ ਰਿਹਾ ਤੇ ਕਈ ਥਾਵਾਂ ਤੇ ਲਗਾਤਾਰ ਜਿਹੜੀ ਹੈ ਬਾਰਿਸ਼ ਹੋਈ ਹੈ, ਜਿਸ ਦੇ ਨਾਲ ਠੰਡ ਦੇ ਵਿੱਚ ਹੋਰ ਵਾਧਾ ਹੋਇਆ ਹੈ, ਤਾਪਮਾਨ ਜਿਹੜਾ ਗਾ ਹੋਰ ਘਟਿਆ। ਤਾਂ ਤਸਵੀਰਾਂ ਤੋਂ ਦਿਖਾ ਰਿਹਾ ਹੈ ਪੰਜਾਬ ਦੇ ਵੱਖ-ਵੱਖ ਇਲਾਕੇ ਦੀਆਂ ਇਹ ਤਸਵੀਰਾਂ ਹੈਗੀਆਂ ਨੇ, ਜਿੱਥੇ ਲਗਾਤਾਰ ਮੀਂਹ ਜਿਹੜਾ ਗਾ ਉਹ ਪੈ ਰਿਹਾ। ਤਾਂ ਮੌਸਮ ਵਿਭਾਗ ਦੇ ਵੱਲੋਂ ਤੇਈ ਜ਼ਿਲ੍ਹਿਆਂ ਦੇ ਵਿੱਚ ਕੁਝ ਥਾਵਾਂ ਤੇ ਸੰਘਣੀ ਧੁੰਦ ਦੇ ਲਈ ਔਰੰਜ ਅਲਰਟ ਵੀ ਜਿਹੜਾ ਗਾ ਉਹ ਜਾਰੀ ਕੀਤਾ ਗਿਆ। ਤਾਂ ਚੌਵੀ ਘੰਟਿਆਂ ਦੇ ਵਿੱਚ ਸੂਬੇ ਦੇ ਵੱਧ ਤੋਂ ਵੱਧ ਤਾਪਮਾਨ ਵਿੱਚ ਇੱਕ ਦਸ਼ਮਲਵ ਪੰਜ ਡਿਗਰੀ ਦਾ ਵਾਧਾ ਹੋਇਆ, ਹਾਲਾਂਕਿ ਆਮ ਤਾਪਮਾਨ ਨਾਲੋਂ ਦੋ ਦਸ਼ਮਲਵ ਛੇ ਡਿਗਰੀ ਘੱਟ ਦਰਜ ਕੀਤਾ ਗਿਆ। ਜ਼ਿਆਦਾਤਰ ਥਾਵਾਂ ਤੇ ਵੱਧ ਤੋਂ ਵੱਧ ਤਾਪਮਾਨ ਗਿਆਰਾਂ ਦਸ਼ਮਲਵ ਸੱਤ ਡਿਗਰੀ ਤੋਂ ਉੱਨੀ ਦਸ਼ਮਲਵ ਚਾਰ ਡਿਗਰੀ ਤੱਕ ਰਿਹਾ। ਮੋਹਾਲੀ ਦੇ ਵਿੱਚ ਸਭ ਤੋਂ ਵੱਧ ਤਾਪਮਾਨ ਉੱਨੀ ਦਸ਼ਮਲਵ ਚਾਰ ਡਿਗਰੀ ਦਰਜ ਕੀਤਾ ਗਿਆ, ਜਦਕਿ ਚੰਡੀਗੜ੍ਹ ਦੇ ਵਿੱਚ ਤਾਪਮਾਨ ਅਠਾਰਾਂ ਦਸ਼ਮਲਵ ਨੌਂ ਡਿਗਰੀ ਹੈ। ਹਾਲਾਂਕਿ ਸ਼ਨੀਵਾਰ ਨੂੰ ਗੁਰਦਾਸਪੁਰ ਦੇ ਵਿੱਚ ਘੱਟੋ ਘੱਟ ਤਾਪਮਾਨ ਤਿੰਨ ਦਸ਼ਮਲਵ ਅੱਠ ਡਿਗਰੀ ਦਰਜ ਕੀਤਾ ਗਿਆ। ਤਾਂ ਲਗਾਤਾਰ ਤਾਪਮਾਨ ਦੇ ਵਿੱਚ ਗਿਰਾਵਟ ਆ ਰਹੀ ਹੈ। ਤਾਂ ਹੁਣ ਲਗਾਤਾਰ ਜੋ ਮੀਂਹ ਪੈ ਰਿਹਾ, ਇਸ ਦੇ ਨਾਲ ਜ਼ਰੂਰ ਤਾਪਮਾਨ 'ਚ ਗਿਰਾਵਟ ਆਈ ਹੈ, ਠੰਡ ਦੇ ਵਿੱਚ ਵਾਧਾ ਹੋਇਆ। ਤਾਂ ਲੋਕ ਜਿਹੜੇ ਨੇ ਹੁਣ ਬਸ ਜਦੋਂ ਜ਼ਿਆਦਾ ਲੋੜ ਹੋਵੇ, ਲੋੜ ਪੈਣ ਤੇ ਹੀ ਜਿਹੜਾ ਲੋਕ ਬਾਹਰ ਨਿਕਲ ਰਹੇ ਨੇ ਘਰਾਂ ਤੋਂ। ਤਾਂ ਲਗਾਤਾਰ ਝੜੀ ਲੱਗੀ ਹੋਈ ਹੈ, ਰਾਤ ਤੋਂ ਹੀ ਕਈ ਥਾਵਾਂ ਦੇ ਉੱਪਰ ਜੋ ਹੈ ਉਹ ਮੀਂਹ ਪੈ ਰਿਹਾ। ਤਾਂ ਉਧਰ ਖੇਤੀਬਾੜੀ ਵਿਭਾਗ ਖੇਤੀਬਾੜੀ ਵਿਗਿਆਨੀਆਂ ਦਾ ਕਹਿਣਾ ਕਿ ਮੀਂਹ ਤੇ ਠੰਡ ਨਾਲ ਫਸਲਾਂ ਦੇ ਲਈ ਬਹੁਤ ਚੰਗੀ ਹੈ। ਮੀਂਹ ਅਤੇ ਠੰਡ ਖਾਸ ਕਰਕੇ ਕਣਕ ਦੀ ਫਸਲ ਦੇ ਲਈ ਜਿਹੜਾ ਇਹ ਸਭ ਤੋਂ ਵਧੀਆ ਹੈ ਮੀਂਹ, ਇਸ ਲਈ ਅਜਿਹੀ ਸਥਿਤੀ ਦੇ ਵਿੱਚ ਉਤਪਾਦਨ ਵੀ ਚੰਗਾ ਹੋਣ ਦੀ ਸੰਭਾਵਨਾ ਹੈ। ਉਧਰ ਸੀਮਤ ਮੀਂਹ ਸਰੋਂ, ਗਾਜਰ, ਪਾਲਕ ਅਤੇ ਮਟਰ ਦੀਆਂ ਸਬਜ਼ੀਆਂ ਲਈ ਵੀ ਚੰਗਾ। ਤਾਂ ਖੇਤੀਬਾੜੀ ਵਿਭਾਗ ਦਾ ਕਹਿਣਾ ਹੈ, ਖੇਤੀਬਾੜੀ ਵਿਗਿਆਨੀਆਂ ਦਾ ਕਹਿਣਾ ਹੈ ਕਿ ਮੀਂਹ ਤੇ ਠੰਡ ਫਸਲਾਂ ਦੇ ਲਈ ਚੰਗੀ ਹੈ, ਪਰ ਜੇਕਰ ਧੁੰਦ ਜਮ੍ਹਾਂ ਹੋ ਜਾਂਦੀ ਹੈ ਤਾਂ ਇਹ ਫਸਲਾਂ ਦੇ ਨੁਕਸਾਨਦੇਹ ਆ। ਤਾਂ ਲਗਾਤਾਰ ਜੋ ਹੈ ਪੰਜਾਬ ਦੇ ਵਿੱਚ ਮੀਂਹ ਪੈ ਰਿਹਾ। ਤਾਂ ਪੰਜਾਬ, ਚੰਡੀਗੜ੍ਹ ਦੇ ਵਿੱਚ ਮੌਸਮ ਲਗਾਤਾਰ ਜਿਹੜਾ ਗਾ ਉਹ ਬਦਲ ਰਿਹਾ। ਤਾਂ ਹੁਣ ਲਗਾਤਾਰ ਕਈ ਇਲਾਕਿਆਂ ਦੇ ਵਿੱਚ ਰੁਕ ਰੁਕ ਕੇ ਜਿਹੜਾ ਮੀਂਹ ਪੈ ਰਿਹਾ। ਪੂਰੇ ਪੰਜਾਬ ਦੇ ਵਿੱਚ ਲਗਾਤਾਰ ਰਾਤ ਤੋਂ ਹੀ ਜਿਹੜੀ ਆ ਉਹ ਬਾਰਿਸ਼ ਹੋ ਰਹੀ ਹੈ। ਤਾਂ ਪੰਜਾਬ ਦੇ ਵਿੱਚ ਮੌਸਮ ਬਦਲਿਆ ਤੇ ਕਈ ਇਲਾਕਿਆਂ ਦੇ ਵਿੱਚ ਮੀਂਹ ਪੈ ਰਿਹਾ। ਲਗਾਤਾਰ ਰਾਤ ਤੋਂ ਹੀ ਕਈ ਪੰਜਾਬ ਦੇ ਇਲਾਕਿਆਂ ਦੇ ਵਿੱਚ ਮੀਂਹ ਪੈ ਰਿਹਾ, ਜਿਸ ਤੋਂ ਬਾਅਦ ਠੰਡ ਜਿਹੜੀ ਹੈ ਉਹ ਵੱਧ ਗਈ ਹੈ। ਤਾਂ ਮੌਸਮ ਵਿਭਾਗ ਦੇ ਵੱਲੋਂ ਵੀ ਕਈ ਇਲਾਕਿਆਂ ਦੇ ਵਿੱਚ ਹੁਣ ਜੋ ਹੈ ਭਵਿੱਖਬਾਣੀ ਕੀਤੀ ਹੈ। ਮੌਸਮ ਵਿਭਾਗ ਨੇ ਦੱਸਿਆ ਕਿ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ ਅਤੇ ਨਵਾਂ ਸ਼ਹਿਰ ਦੇ ਵਿੱਚ ਕੁਝ ਥਾਵਾਂ ਤੇ ਮੀਂਹ ਹੋਰ ਪੈਣ ਦੀ ਭਵਿੱਖਬਾਣੀ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਤਾਂ ਲਗਾਤਾਰ ਪੰਜਾਬ ਦੀਆਂ ਕਈ ਥਾਵਾਂ ਦੇ ਉੱਪਰ ਮੀਂਹ ਪੈ ਰਹੀ ਹੈ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਰਾਤ ਤੋਂ ਹੀ ਕਈ ਥਾਵਾਂ ਦੇ ਉੱਪਰ ਲਗਾਤਾਰ।